ਹੈਲੋ ਫਰੈਂਡਸ, ਹੋਪ ਹੈ ਕਿ ਸਾਰੇ ਠੀਕ ਹੋਵੋਗੇ। ਆਪਾਂ ETT 5994 ਦੇ ਲਈ ਕਲਾਸ ਸਟਾਰਟ ਕਰੀ ਹੋਈ ਹੈ। ਅੱਜ ਆਪਣਾ ਵਿਸ਼ਾ ਹੈਗਾ ਕਾਰਕ। ਕਾਰਕ ਕੀ ਹੁੰਦਾ ਹੈ, ਉਹਦੇ ਬਾਰੇ ਪੜ੍ਹਦੇ ਹਾਂ। ਵਾਕ ਵਿੱਚ ਨਾਮ ਜਾਂ ਪੜਨਾਮ ਸ਼ਬਦ ਦਾ ਵਾਕ ਦੀ ਕਿਰਿਆ ਅਤੇ ਬਾਕੀ ਸ਼ਬਦਾਂ ਨਾਲ ਜੋ ਸੰਬੰਧ ਹੁੰਦਾ ਹੈ, ਉਸ ਨੂੰ ਆਪਾਂ ਕਾਰਕ ਕਹਿੰਦੇ ਹਾਂ। ਮਤਲਬ ਵਾਕ ਦੇ ਵਿੱਚ ਨਾਮ ਜਾਂ ਪੜਨਾਮ ਤੋਂ ਬਾਅਦ ਜਿਹੜਾ ਚਿੰਨ੍ਹ ਲਗਾਇਆ ਜਾਂਦਾ ਹੈ, ਉਸ ਨੂੰ ਕਾਰਕ ਚਿੰਨ੍ਹ ਕਿਹਾ ਜਾਂਦਾ ਹੈ। ਹੁਣ ਆਪਾਂ ਉਦਾਹਰਨ ਦੇਖ ਲੈਂਦੇ ਹਾਂ ਦੋ। ਜਿਵੇਂ ਰਮਨ ਨੇ ਸੁਮਨ ਨੂੰ ਚਿੱਠੀ ਲਿਖੀ। ਰਮਨ ਤੋਂ ਬਾਅਦ ਨੇ, ਸੁਮਨ ਨੂੰ, ਨੇ ਤੇ ਨੂੰ ਜਿਹੜੇ ਕੀ ਹੋ ਗਏ? ਇਹ ਕਾਰਕ ਚਿੰਨ੍ਹ ਹੋ ਗਏ। ਹੁਣ ਆਪਾਂ ਪੜ੍ਹਾਂਗੇ ਕਿ ਕਾਰਕ ਕਿੰਨੇ ਕਿਸਮ ਹੁੰਦੇ ਨੇ, ਕਿੰਨੀਆਂ ਇਹਦੀਆਂ ਕਿਸਮਾਂ ਹੁੰਦੀਆਂ ਨੇ। ਕਾਰਕ ਦੀਆਂ 8 ਕਿਸਮਾਂ ਹੁੰਦੀਆਂ ਨੇ। ਇੱਕ ਸਾਈਡ ਆਪਾਂ ਕਾਰਕ ਦੇ ਨਾਮ ਲਿਖਾਂਗੇ ਤੇ ਇੱਕ ਸਾਈਡ ਉਹਨਾਂ ਦੇ ਸਿੰਬਲ ਜਾਂ ਚਿੰਨ੍ਹ ਲਿਖਾਂਗੇ, ਤੁਸੀਂ ਧਿਆਨ 'ਚ ਰੱਖਣਾ। ਕਰਤਾ ਕਾਰਕ ਦੀ ਕੀ ਪਛਾਣ ਆ? ਨੇ। ਵਾਕ ਦੇ ਵਿੱਚ ਜਦੋਂ ਨੇ ਲੱਗਿਆ ਹੋਊਗਾ। ਕਰਮ ਨੂੰ, ਕਰਨ ਨਾਲ, ਰਾਹੀਂ, ਦੁਆਰਾ। ਅਧਿਕਰਨ ਕੋਲ, ਉੱਤੇ, ਅੰਦਰ। ਅਪਾਦਾਨ ਤੋਂ, ਉੱਤੇ। ਸੰਪਰਦਾਨ ਲਈ, ਵਾਸਤੇ। ਸੰਬੰਧ ਕਾਰਕ ਦਾ, ਦੀ, ਦੇ। ਸੰਬੋਧਨ ਕਾਰਕ ਓਏ, ਨੀ। ਇਹ ਸਾਰੇ ਜਿਹੜੇ ਕਾਰਕ ਦੀਆਂ ਕਿਸਮਾਂ ਤੇ ਉਹਨਾਂ ਦੇ ਚਿੰਨ੍ਹ ਨੇ। ਹੁਣ ਆਪਾਂ ਸਾਰਿਆਂ ਦੇ ਬਾਰੇ ਡਿਟੇਲ 'ਚ ਇੱਕ ਇੱਕ ਕਰਕੇ ਪੜ੍ਹਦੇ ਹਾਂ। ਪਹਿਲਾ ਹੈਗਾ ਕਰਤਾ ਕਾਰਕ। ਵਾਕ ਵਿੱਚ ਜੋ ਸ਼ਬਦ ਕਰਤਾ ਨਾਲ ਸੰਬੰਧ ਦੱਸੇ, ਉਸ ਨੂੰ ਕਰਤਾ ਕਾਰਕ ਕਹਿੰਦੇ ਹਨ। ਜਿਵੇਂ ਮਨਜੀਤ ਨੇ ਸਿਮਰ ਨੂੰ ਪਾਣੀ ਪਿਲਾਇਆ। ਹੁਣ ਇਸ ਵਾਕ ਦੇ ਵਿੱਚ ਕਰਤਾ ਕੌਣ ਹੈ? ਮਨਜੀਤ ਹੈ। ਕਰਤਾ ਕਾਰਕ ਹੋ ਗਿਆ। ਤੇ ਕਰਤਾ ਮਤਲਬ ਤੁਹਾਨੂੰ ਦੱਸਿਆ ਸੀ ਵੀ ਵਾਕ ਦੇ ਵਿੱਚ ਜੋ ਸ਼ਬਦ ਨਾਮ ਜਾਂ ਪੜਨਾਮ ਤੋਂ ਬਾਅਦ ਆਵੇ, ਉਸ ਨੂੰ ਕਾਰਕ ਚਿੰਨ੍ਹ ਕਿਹਾ ਜਾਂਦਾ ਹੈ। ਹੁਣ ਵਾਕ ਵਿੱਚ ਨੇ ਆ ਗਿਆ, ਤਾਂ ਨੇ ਤੁਸੀਂ ਕਿੱਥੇ ਦੇਖਿਆ ਸੀ, ਕਿਸ ਦਾ ਸਿੰਬਲ ਸੀ? ਤਾਂ ਕਰਤਾ ਨੇ। ਤਾਂ ਮਨਜੀਤ ਜਿਹੜਾ ਕਰਤਾ ਕਾਰਕ ਆ ਗਿਆ ਤੇ ਨੇ ਜਿਹੜਾ ਕਾਰਕ ਚਿੰਨ੍ਹ ਆ ਗਿਆ। ਜਿਹੜਾ ਪਾਣੀ ਪਿਲਾਇਆ, ਇਹ ਆਪਣੀ ਕਿਰਿਆ ਹੋ ਗਈ। ਨੈਕਸਟ ਹੈਗਾ ਕਰਮ ਕਾਰਕ। ਵਾਕ ਵਿੱਚ ਜੋ ਸ਼ਬਦ ਕਰਮ ਨਾਲ ਸੰਬੰਧ ਦੱਸੇ, ਉਸ ਨੂੰ ਕਰਮ ਕਾਰਕ ਕਹਿੰਦੇ ਹਨ। ਜੋ ਕਰਤਾ ਤੋਂ ਬਾਅਦ ਆਉਂਦਾ ਹੈ, ਉਸ ਨੂੰ ਕਰਮ ਕਾਰਕ ਕਹਿੰਦੇ ਨੇ। ਜਿਵੇਂ ਵਾਕ ਹੈਗਾ ਮਨਜੀਤ ਨੇ ਸਿਮਰ ਨੂੰ ਕੁੱਟਿਆ, ਤਾਂ ਮਨਜੀਤ ਆ ਜਿਹੜਾ ਉਹ ਕਰਤਾ ਕਾਰਕ ਹੋ ਗਿਆ, ਨੇ ਆ ਜਿਹੜਾ ਉਹ ਕਰਤਾ ਕਾਰਕ ਚਿੰਨ੍ਹ ਹੋ ਗਿਆ, ਸਿਮਰ ਕੀ ਹੈ ਇੱਥੇ? ਕਰਮ ਕਾਰਕ ਹੋ ਗਿਆ, ਨੂੰ ਕਿਸ ਦੀ ਪਛਾਣ ਹੈ? ਕਰਮ ਕਾਰਕ ਦੀ। ਕੁੱਟਿਆ ਕੀ ਹੋ ਗਿਆ ਇੱਥੇ? ਕਿਰਿਆ ਹੋ ਗਈ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਵਾਕ ਦੇ ਵਿੱਚ ਕਰਤਾ ਕਿਹੜਾ, ਕਰਮ ਕਿਹੜਾ ਗਾ ਤੇ ਕਾਰਕ ਚਿੰਨ੍ਹ ਕਿਹੜੇ ਨੇ। ਨੈਕਸਟ ਹੈਗਾ ਕਰਨ ਕਾਰਕ। ਜੋ ਸ਼ਬਦ ਵਾਕ ਵਿੱਚ ਕਿਸੇ ਰਾਹੀਂ ਕੰਮ ਹੋਣ ਦਾ ਬੋਧ ਕਰਾਉਣ, ਉਸ ਨੂੰ ਕਰਨ ਕਾਰਕ ਕਹਿੰਦੇ ਹਨ। ਮਤਲਬ ਜੋ ਕੰਮ ਆਪਾਂ ਕਿਸੇ ਦੇ ਦੁਆਰਾ ਕਰਾ ਰਹੇ ਹਾਂ, ਉਸ ਨੂੰ ਕਰਨ ਕਾਰਕ ਕਹਿੰਦੇ ਨੇ। ਜਿਵੇਂ ਐਗਜ਼ਾਮਪਲ ਦੇਖ ਲੈਂਦੇ ਹਾਂ, ਸੁਮਨ ਨੇ ਖੁਸ਼ੀ ਰਾਹੀਂ ਚਿੱਠੀ ਭੇਜੀ। ਤਾਂ ਸੁਮਨ ਕੀ ਹੈ ਇੱਥੇ? ਕਰਤਾ ਕਾਰਕ ਹੋ ਗਿਆ। ਖੁਸ਼ੀ ਕੀ ਹੈ ਇੱਥੇ? ਕਰਨ ਕਾਰਕ ਹੋ ਗਿਆ। ਰਾਹੀਂ ਕੀ ਆ? ਕਾਰਕ ਚਿੰਨ੍ਹ ਹੋ ਗਿਆ।
ਤਾਂ ਕਰਨ ਕਾਰਕ ਦਾ ਪਛਾਣ ਚਿੰਨ੍ਹ ਕੀ ਆ? ਰਾਹੀਂ। ਚਿੱਠੀ ਕਿਸਨੇ ਭੇਜੀ ਸੀ? ਕਿਸ ਦੇ ਰਾਹੀਂ ਭੇਜੀ ਸੀ? ਸੁਮਨ ਨੇ ਖੁਸ਼ੀ ਦੇ ਰਾਹੀਂ ਭੇਜੀ ਸੀ, ਧਿਆਨ 'ਚ ਰੱਖਣਾ। ਨੈਕਸਟ ਹੈਗਾ ਆਪਣਾ ਅਧਿਕਰਨ ਕਾਰਕ। ਵਾਕ ਵਿੱਚ ਜਿਸ ਸ਼ਬਦ ਦਾ ਸੰਬੰਧ ਨਾਮ ਜਾਂ ਪੜਨਾਂਵ ਦੀ ਥਾਂ ਆਦਿ ਬਾਰੇ ਗੱਲ ਕਰੇ, ਉਸ ਨੂੰ ਅਧਿਕਰਨ ਕਾਰਕ ਕਹਿੰਦੇ ਨੇ। ਜਿਵੇਂ ਐਗਜ਼ਾਮਪਲ ਹੈਗੀ ਆ, ਗਿਲਾਸ ਮੇਜ਼ ਉੱਤੇ ਪਿਆ ਹੈ। ਤਾਂ ਮੇਜ਼ ਕੀ ਹੋ ਗਿਆ? ਅਧਿਕਰਨ ਕਾਰਕ ਹੋ ਗਿਆ। ਉੱਤੇ ਕੀ ਹੋ ਗਿਆ? ਕਾਰਕ ਚਿੰਨ੍ਹ ਹੋ ਗਿਆ। ਤਾਂ ਅਧਿਕਰਨ ਕਾਰਕ ਦਾ ਕਾਰਕ ਚਿੰਨ੍ਹ ਕੀ ਆ? ਉੱਤੇ। ਤੁਸੀਂ ਸਭ ਨੇ ਪਹਿਲਾਂ ਕਾਰਕ ਦੇ ਜਿਹੜੀਆਂ ਕਿਸਮਾਂ ਯਾਦ ਕਰਨੀਆਂ ਨੇ, ਫਿਰ ਉਹਨਾਂ ਦੇ ਸਿੰਬਲ ਯਾਦ ਕਰਨੇ ਨੇ, ਤਾਂ ਤੁਹਾਨੂੰ ਵਾਕ ਦੇ ਵਿੱਚ ਲੱਭਣੇ ਸੌਖੇ ਹੋ ਜਾਣਗੇ, ਕਿਉਂਕਿ ਜਿਹੜਾ ਕਾਰਕ ਚਿੰਨ੍ਹ ਹੁੰਦਾ, ਉਹਦੀ ਸਹਾਇਤਾ ਤੋਂ ਨਾਲ ਆਪਾਂ ਪਛਾਣ ਸਕਦੇ ਹਾਂ ਵੀ ਕਿਹੜਾ ਕਾਰਕ ਆ, ਇਹ ਕਰਤਾ ਕਾਰਕ ਆ ਜਾਂ ਕਰਨ ਕਾਰਕ ਆ ਜਾਂ ਅਪਾਦਾਨ ਕਾਰਕ ਆ। ਨੈਕਸਟ ਹੈਗਾ ਅਪਾਦਾਨ ਕਾਰਕ। ਵਾਕ ਵਿੱਚ ਜਿਸ ਸ਼ਬਦ ਤੋਂ ਇਹ ਪਤਾ ਚੱਲੇ ਕਿ ਕੋਈ ਚੀਜ਼ ਕਿਸੇ ਤੋਂ ਵੱਖ ਹੋਣ ਦਾ ਭਾਵ ਪ੍ਰਗਟ ਕਰ ਰਹੀ ਹੈ, ਤਾਂ ਉਹ ਸ਼ਬਦ ਅਪਾਦਾਨ ਕਾਰਕ ਕਹਾਉਂਦਾ ਹੈ। ਜਿਵੇਂ ਉਸ ਦਾ ਮਾਮਾ ਬਠਿੰਡੇ ਤੋਂ ਆਇਆ ਹੈ। ਤਾਂ ਤੋਂ ਆ ਜਿਹੜਾ ਇਹ ਕਾਰਕ ਚਿੰਨ੍ਹ ਹੋ ਗਿਆ। ਕਾਰਕ ਚਿੰਨ੍ਹ ਤੋਂ ਪਹਿਲਾਂ ਜਿਹੜਾ ਅੱਖਰ ਆਉਂਦਾ ਹੈ, ਉਹ ਜਿਹੜਾ ਕਾਰਕ ਹੁੰਦਾ ਹੈ। ਤਾਂ ਵਾਕ ਵਿੱਚ ਬਠਿੰਡਾ ਕੀ ਹੋ ਗਿਆ? ਅਪਾਦਾਨ ਹੋ ਗਿਆ ਤੇ ਤੋਂ ਕੀ ਹੋ ਗਿਆ? ਕਾਰਕ ਚਿੰਨ੍ਹ ਹੋ ਗਿਆ। ਆਇਆ ਕੀ ਹੋ ਗਈ? ਇੱਕ ਕਿਰਿਆ ਹੋ ਗਈ। ਨੈਕਸਟ ਹੈਗਾ ਸੰਪਰਦਾਨ ਕਾਰਕ। ਵਾਕ ਵਿੱਚ ਜਿਸ ਸ਼ਬਦ ਤੋਂ ਇਹ ਪਤਾ ਚੱਲੇ ਕਿ ਕੋਈ ਕੰਮ ਕਿਸ ਲਈ ਕੀਤਾ ਜਾਂਦਾ ਹੈ, ਤਾਂ ਉਹਨੂੰ ਸੰਪਰਦਾਨ ਕਾਰਕ ਕਹਿੰਦੇ ਹਨ। ਆਪਾਂ ਨੂੰ ਪਰਿਭਾਸ਼ਾ ਤੋਂ ਹੀ ਪਤਾ ਚੱਲ ਰਿਹਾ ਕਿ ਵਾਕ ਦੇ ਵਿੱਚ ਕੋਈ ਕੰਮ ਕਿਸੇ ਲਈ ਕੀਤਾ, ਤਾਂ ਇਹਦਾ ਕਾਰਕ ਚਿੰਨ੍ਹ ਕੀ ਹੋ ਗਿਆ? ਲਈ, ਵਾਸਤੇ। ਤਾਂ ਜਿਵੇਂ ਹੋ ਗਿਆ, ਉਸਨੇ ਦੇਸ਼ ਲਈ ਜਾਨ ਵਾਰ ਦਿੱਤੀ। ਤਾਂ ਲਈ ਕੀ ਹੋ ਗਿਆ? ਇੱਕ ਕਾਰਕ ਚਿੰਨ੍ਹ ਹੋ ਗਿਆ। ਤੇ ਕਾਰਕ ਚਿੰਨ੍ਹ ਤੋਂ ਪਹਿਲਾਂ ਜਿਹੜਾ ਅੱਖਰ ਆਉਂਦਾ ਹੈ, ਉਸਨੂੰ ਕਾਰਕ ਕਹਿੰਦੇ ਹਨ। ਜਿਵੇਂ ਇਹ ਲਈ ਕੀ ਹੋ ਗਿਆ? ਸੰਪਰਦਾਨ ਕਾਰਕ ਦੀ ਚਿੰਨ੍ਹ ਆ, ਤਾਂ ਇਹ ਕੀ ਹੋ ਗਿਆ? ਸੰਪਰਦਾਨ ਕਾਰਕ। ਨੈਕਸਟ ਹੈਗਾ ਸੰਬੰਧ ਕਾਰਕ। ਵਾਕ ਵਿੱਚ ਜੋ ਸ਼ਬਦ ਨਾਮ ਜਾਂ ਪੜਨਾਂਵ ਨਾਲ ਸੰਬੰਧ ਦੱਸਦਾ ਹੋਵੇ, ਉਸ ਨੂੰ ਸੰਬੰਧ ਕਾਰਕ ਕਹਿੰਦੇ ਹਨ। ਜਿਵੇਂ ਇਹ ਮਨਜੀਤ ਦੀ ਦੁਕਾਨ ਹੈ। ਤਾਂ ਮਨਜੀਤ ਕੀ ਹੋ ਗਿਆ? ਸੰਬੰਧ ਕਾਰਕ ਹੋ ਗਿਆ। ਦੀ ਕੀ ਹੋ ਗਿਆ? ਇੱਕ ਕਾਰਕ ਚਿੰਨ੍ਹ ਹੋ ਗਿਆ। ਵਾਕ ਦੇ ਵਿੱਚ ਜਦੋਂ ਦੀ, ਦੇ ਆ ਜੇ ਸੰਬੰਧ ਪ੍ਰਗਟਾਵੇ ਉਹ ਸ਼ਬਦ, ਉਸ ਨੂੰ ਸੰਬੰਧ ਕਾਰਕ ਕਿਹਾ ਜਾਂਦਾ ਹੈ। ਨੈਕਸਟ ਹੈਗਾ ਸੰਬੋਧਨ ਕਾਰਕ। ਵਾਕ ਵਿੱਚ ਜਿਨ੍ਹਾਂ ਸ਼ਬਦਾਂ ਰਾਹੀਂ ਕਿਸੇ ਨੂੰ ਸੰਬੋਧਨ ਕਰਕੇ ਬੁਲਾਇਆ ਹੋਵੇ, ਉਹਨਾਂ ਸ਼ਬਦਾਂ ਨੂੰ ਸੰਬੋਧਨ ਕਾਰਕ ਕਹਿੰਦੇ ਨੇ। ਇਹਨਾਂ ਦੀ ਐਗਜ਼ਾਮਪਲ ਹੈਗੀ ਆ, ਨੀ ਕੁੜੀਏ, ਤੇਰਾ ਭਰਾ ਕਿੱਥੇ ਹੈ? ਤਾਂ ਕਿਸ ਨੂੰ ਸੰਬੋਧਨ ਕਰਕੇ ਬੁਲਾਇਆ ਗਿਆ ਹੈ? ਨੀ ਕੁੜੀਏ ਨੂੰ। ਤਾਂ ਸੰਬੋਧਨ ਕਾਰਕ ਦੇ ਜਿਹੜੇ ਚਿੰਨ੍ਹ ਕਿਹੜੇ ਨੇ? ਨੀ ਕੁੜੀਏ, ਓਏ ਕੁੜੀਏ। ਤਾਂ ਇਹ ਸਾਰਾ ਕੁਝ ਤੁਸੀਂ ਨੇ ਯਾਦ ਰੱਖਣਾ। ਇੱਥੋਂ ਤੱਕ ਆਪਣੀ ਅੱਜ ਵੀਡੀਓ ਸੀ। ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ ਤੇ ਦੇਖਣਾ ਤੇ ਆਪਣਾ ਪੜ੍ਹਨਾ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ।